ਸਾਡੇ ਵਡੇਰੇ ਪੀਰ ਬੁੱਧੂ ਸ਼ਾਹ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਕੰਘਾ ਤੇ ਇੰਨੇ ਕੋ ਕੇਸ ਬਖਸ਼ੇ ਸਨ ਥੋੜੇ ਜਿਹੇ। ਔਰ ਉਹ ਜਿਹੜਾ ਪਰਉਪਕਾਰ ਸਾਡੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਹੈ, ਉਹਦੀ ਬਦੌਲਤ ਪੀਰ ਬੁੱਧੂ ਸ਼ਾਹ ਦੀ ਵੰਸ਼ ਦੇ ਵਿੱਚੋਂ ਜਿੰਨੇ ਵੀ ਅਸੀਂ ਲੋਕ ਆ, ਜਿੰਨੇ ਵੀ ਪਰਿਵਾਰ ਆ, ਜਿੰਨੇ ਵੀ ਸਾਡੇ ਖਾਨਦਾਨ ਹਨ, ਸਾਰੇ ਖਾਨਦਾਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਇੰਨਾ ਯਾਦ ਕਰਦੇ ਹਨ, ਇੰਨੇ ਕੋ ਕੇਸ ਬਖਸ਼ੇ, ਅਸੀਂ ਅੱਜ ਤੱਕ ਕਿਸੇ ਨੇ ਕੇਸ ਨਹੀਂ ਕਤਲ ਕਰਵਾਏ ਕਿਸੇ ਨੇ। ਤੇ ਯਾਦ ਰੱਖਣਾ, ਦੂਜਾ ਵਚਨ ਉਹਨਾਂ ਨੇ ਇਹ ਕੀਤਾ, ਸਿੱਖੋ ਤੁਹਾਡੇ ਵਾਸਤੇ ਤੁਹਾਨੂੰ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਕੱਲੇ ਕੇਸ ਨਹੀਂ ਬਖਸ਼ੇ, ਆਪਣਾ ਸਾਰਾ ਪਰਿਵਾਰ ਹੀ ਬਖਸ਼ ਦਿੱਤਾ, ਬੱਚੇ ਵੀ ਕੁਰਬਾਨ ਕਰਾ ਲਏ, ਸ਼ਹੀਦ ਕਰਾ ਲਏ। ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ ਸਾਨੂੰ ਬਹੁਤ ਵੱਡਾ ਰੋਸ ਹੈ ਕਿ ਸਾਨੂੰ ਤਾਂ ਸਤਿਗੁਰਾਂ ਨੇ ਇੰਨੇ ਕੋ ਕੇਸ ਬਖਸ਼ੇ, ਇੰਨੇ ਕੋ ਕੇਸ, ਅਸੀਂ ਅੱਜ ਤੱਕ ਗਾਂਹ ਆਉਣ ਵਾਲੇ ਸਮੇਂ ਤੱਕ ਵੀ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਕੇਸ ਨਹੀਂ ਕਤਲ ਕਰਾਉਂਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕੇਸ ਬਖਸ਼ੇ। ਪਰ ਕਹਿਣ ਲੱਗੇ ਤੁਹਾਡੇ ਵਾਸਤੇ ਦੱਸੋ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਰੱਖਿਆ ਕੀ ਹੈ? ਸਾਰਾ ਕੁਝ ਹੀ ਕੁਰਬਾਨ ਕਰ ਦਿੱਤਾ। ਪਿਤਾ ਵੀ ਤੋਰਿਆ, ਕਦੇ ਵੱਡੇ ਬੱਚੇ ਤੋਰੇ, ਕਦੇ ਛੋਟੇ ਬੱਚੇ ਤੋਰੇ, ਮਾਂ ਗੁਜਰ ਕੌਰ ਤੁਰ ਪਏ, ਅਨੰਦਪੁਰ ਵੀ ਛੱਡ ਦਿੱਤਾ, ਜੰਗਲਾਂ ਦੇ ਵਿੱਚ ਜਾ ਕੇ ਕੰਡਿਆਂ ਤੇ ਸੁੱਤੇ।